Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਪਚਾਨਵੇਵਾਂ ਦਿਨ। ਕਰੋ ਫਿਰ ਚੈੱਕ ਮਿੱਤਰੋ, ਧਾਰਾਂ ਚੋਈਆਂ ਜਾ ਰਹੀਆਂ ਨੇ, ਗੋਹਾ ਚੱਕਿਆ ਜਾ ਰਿਹਾ। ਚਿੜੀਆਂ ਦੇਖੋ ਕਿਵੇਂ ਬੋਲ ਰਹੀਆਂ ਨੇ, ਉੱਡ ਰਹੀਆਂ ਨੇ ਸਵੇਰੇ ਸਵੇਰੇ। ਉਧਰ ਚੰਦ ਚੈੱਕ ਕਰੋ, ਦੇਖੋ। ਰਿਹਾ ਅੱਜ ਤਾਂ ਟੀਵੀ 'ਚ ਇੰਨਾ ਖੋਵਿਆ ਹੋਇਆ ਸੀ ਜੀ ਫਿਲਮ ਦੇਖਣ 'ਚ, ਅੱਜ ਤਾਂ ਫਿਰ ਬੈਡਾਂ 'ਤੇ ਰੋਟੀ ਆ ਗਈ ਮਿੱਤਰੋ। ਦਰਸ ਵੀ ਦਰਸ਼ਕਾਂ ਨੂੰ ਫਿਰ ਵੀ ਕਿੰਨੀ ਟੇਸਟੀ ਹੈ, ਕੀ ਗੱਲਬਾਤ ਹੈ। ਹੂੰ ਕਿੰਨੀ ਟੇਸਟੀ ਹੈ। ਮੱਖਣੀ ਨਾਲ, ਮੱਖਣੀ ਨਾਲ ਜੀ ਆਲੂ ਦੇ ਪਰੌਂਠੇ ਨੇ, ਆਲੂ ਦੇ ਪਰੌਂਠੇ ਜੀ। ਤੂੰ ਚੱਲ ਰਹੀ ਹੈ ਜੀ ਕਟਰੂਆਂ ਨੂੰ ਸਾਡੇ ਨੂੰ। ਚਿੜੀਆਂ ਦੇਖੋ ਕਿਵੇਂ ਕਰਦੀਆਂ। ਤੂਤ ਸਾਂਗ ਦਿੱਤੇ ਗਏ ਨੇ। ਆ ਪਹਿਲਾਂ ਸੰਗਣੇ ਸੀ, ਉਹਨੂੰ ਤਾਂ ਫੁੱਟਦੇ। ਹੁਣ ਜਦੋਂ ਉਹਨੂੰ ਗਸਮਾਂ ਦੀ ਗਰਮੀ ਆਉਣਗੇ ਉਦੋਂ ਨੂੰ ਸਾਂਗ ਤੇ। ਹੋਰ ਯਾਰ ਆਪਾਂ ਇਹਦੇ ਸਾਹਮਣੇ ਪੈਂਦੇ ਹੁੰਦੇ ਸੀ, ਹੁਣ ਮੂਹਰੇ ਕਿਹਦੀ ਸਾਹਮਣੇ ਬੈਠਾਂਗੇ ਚੜ੍ਹਦੇ। ਦੇਖੋ ਮਿੱਤਰੋ, ਲਿਖਿਆ ਨਾ ਦਾਣੇ ਦਾਣੇ ਤੇ ਖਾਣੇ ਵਾਲੇ ਦਾ ਨਾਂ। ਕੱਲ੍ਹ ਜਿਹੜੀ ਸਪੈਸ਼ਲ ਜੀ ਲੱਗੀ ਸੀ ਬਾਈ ਕਣਕ ਦੀ, ਉਹ 'ਚੋਂ ਜਿਹੜੀ ਕਣਕ ਡਿੱਗੀ ਆ, ਮਾੜੇ ਮੋਟੇ ਦਾਣੇ ਖਿੰਡੇ ਨੇ, ਉਹ ਚੁਗਦਾ ਫਿਰਦਾ ਜੀ ਕਬੂਤਰ, ਤਾਈਓ ਫਿਰਦਾ। ਚੱਲੇ।
ਹਾਂਜੀ,
ਵਧੀਆ ਵਧੀਆ ਵਧੀਆ।
ਤੇਰੇ ਹੁੱਜਾ ਜਿਵੇਂ ਮਰੀ ਜਾਂਦਾ।
ਪਿਆਰ ਵਾਲਾ ਸਾਡਾ।
ਆੜੀ ਆੜੀ
ਹੈਲੋ ਕਰਤੀ ਰੋਟੇ ਨਾਲ ਤਾਂ।
ਮੈਂ ਇੱਥੋਂ ਸੰਗਦਾ।
ਤਾਂ ਇੱਥੋਂ ਯਾਰ ਊਂ ਹੀ ਸੰਗਦਾ ਯਾਰ, ਤਾਂ ਇੱਥੋਂ ਪਤਾ ਨਹੀਂ ਕੀ ਗੱਲ ਆ। ਪਾਪੜ ਤੋਂ ਕਿਉਂ ਸੰਗਦਾ?
ਮੈਂ ਬਾਬਾ ਲੱਗਦਾ।
ਇਹ ਕਹਿੰਦਾ ਇੱਕ ਜੀਤਾ ਵੀ ਤਾਂ ਇੱਥੋਂ ਸੰਗਦਾ ਨਾ, ਮੈਂ ਪੁੱਛਿਆ ਸੀ।
ਕਿਹੜਾ?
ਭੋਲੇ ਵਾਲਾ। ਮੈਂ ਕਿਹਾ ਉਹ ਕਿੱਥੋਂ ਸੰਗਦਾ ਮੈਂ ਤੋਂ?
ਮੈਂ ਫਿਰ ਇਹਨਾਂ ਦੇ ਘੱਟ ਰਹਿ ਜਾਂਦਾ ਜਵਾਕਾਂ ਦੇ। ਪਹਿਲਾਂ ਤੋਂ ਹੀ ਆਪਾਂ ਘੱਟ ਰਹੇ ਹਾਂ।
ਚਲੋ ਵੀ ਚਲੋ, ਅੱਜ ਦੇਖਦਾ ਵੀ ਅਸਰ ਕਰਿਆ ਕਿ ਨਾ। ਹੈਂ, ਉਦੋਂ ਤਾਂ ਕਰੂਗੀ ਪਾਲਕੀ ਜੀ ਨੂੰ ਤਾਂ।
ਕਿੰਨੇ ਦਿਨ ਹੋ ਗਏ?
ਦੋ ਦਿਨ ਹੀ ਹੋਏ ਨੇ।
ਤੀਜੇ ਕੁ ਦਿਨ ਨੂੰ ਕੰਮ ਚੱਕ ਦੂ।
ਚਲੋ ਚੰਗਾ। ਹਾਂ ਵੀ ਠੋਲੂ, ਚੱਲੇ ਸਕੂਲ। ਚਲੋ ਜੀ, ਚੱਲ ਲੇਟ ਆ ਠੋਲੂ ਥੋੜਾ। ਅੱਜ ਦੇ ਮਿੱਤਰੋ ਪਰੌਂਠੇ, ਚਾਹ ਪਾ ਯਾਰ, ਲੱਸੀ ਨਹੀਂ। ਆਲੂਆਂ ਦੇ ਪਰੌਂਠੇ ਨਾਲ ਲੱਸੀ ਕਿਤੇ ਚਾਹ ਵਧੀਆ ਲੱਗੂ।
ਹੁਣ ਤਾਂ ਲੱਸੀ ਆਹ ਵਧੀਆ ਲੱਗਦੀ ਹੈ।
ਤੈਨੂੰ ਅੱਡ ਵਧੀਆ ਲੱਗਦੀ। ਹੋਰ
ਰਾਤ ਇੱਥੇ ਰੱਖ ਲਾ, ਮੈਂ ਚਾਹ ਲਿਆਉਣੀ ਆ ਤਾਂ ਮੈਂ ਪੀ ਲੂੰ।
ਕਿਉਂ?
ਓਏ ਅਭੀ ਕਿੱਥੇ ਆ?
ਕਿਉਂ ਕਰੇਗਾ ਪੁਲਿਸ ਨੂੰ ਫੋਨ ਤੂੰ? ਕਿਉਂ ਕਰੇਗਾ ਮੁ- ਪੁਲਿਸ ਨੂੰ ਫੋਨ? ਬਿਲੇ ਬਿਲੇ ਮੂੰਗਲੀ ਲੈਣੀ ਆ ਲੈ ਬਿਲੇ, ਪੁਲਿਸ ਨੂੰ ਫੋਨ ਤਾਂ ਨਹੀਂ ਕਰਦਾ। ਮੈਂ ਪ੍ਰੀਤ ਪਾਪਾ ਸੋਹਣਾ ਕਿ ਪ੍ਰੀਤ ਸੋਹਣਾ?
ਪੀਤ ਸੋਹਣਾ।
ਪਾਪਾ।
ਫਰਦ ਨੂੰ ਵੋਟਾਂ ਪੈ ਰਹੀਆਂ।
ਪਾਪਾ ਗੰਦਾ।
ਨਾ ਗੰਦਾ।
ਪਾਪਾ ਪਹਿਲਾਂ ਕਹਿ ਪਾਪਾ ਗੰਦਾ।
ਲੱਗ ਜੂ। ਕਿਹੜਾ ਮੁੱਖ ਮੰਤਰੀ
ਗੰਦਾ।
ਵੱਡਾ ਹੋ ਕੇ ਤੂੰ ਕੀ ਕਰੇਗਾ ਅੱਗੂ?
ਮੈਂ ਤਾਂ ਮਾਮੇ ਪਿੱਛੇ ਜਾਊਂਗਾ।
ਮਾਮੇ ਪਿੰਡ ਜਾ ਕੇ ਵੱਡਾ ਹੋ ਕੇ ਕੰਮ ਕਰੇਗਾ?
ਹਾਂ।
ਬੜਾ
ਕੰਮ ਕੀ ਆਦਾ?
ਤੂੰ ਮੱਝਾਂ ਨੂੰ ਕੱਖ ਪਾਏਗਾ?
ਨਾ।
ਹੈ?
ਨਾ।
ਹੋਰ ਫਿਰ ਕੀ ਕਰੇਗਾ?
ਕੰਮ ਕੀ ਬੋਲਦਾ?
ਕਰ ਬੰਦਾ ਕਹਿੰਦਾ ਮੈਂ ਵੱਡਾ ਹੋ ਕੇ ਬਾਲਾ ਕੰਮ ਬਾਲਾ ਬਾਲਾ ਪੜ ਕੇ ਅਫਸਰ ਲੱਗੂ।
ਲੱਤਾਂ ਨਹੀਂ ਖੜੀਆਂ ਉਹ ਤਿੰਨ ਲੱਤਾਂ ਨਹੀਂ ਹੁੰਦੀ ਇੱਕ।
ਹੂੰ।
ਉਹਦੇ ਉੱਤੇ ਐ ਥੋਲੇ ਨੂੰ ਐ ਫਿੱਟ ਕਰਦੇ ਐ, ਜਦੋਂ ਵਾ ਜਿੱਧਰ ਨੂੰ ਕੋਈ ਜਾਂਦਾ ਉਧਰ ਨੂੰ ਉਹਨੂੰ ਫੜ ਕੇ ਐ ਘੁਮਾ ਕੇ ਐ।
ਹਾਂ, ਠੀਕ ਹੈ ਗੱਲ।
ਆਹ ਦੇਖ, ਇੱਥੇ ਨਹੀਂ ਬਣਾ ਕੇ ਲਗਾਏ ਵੀਡੀਓ ਇਹ।
ਐ ਤਾਂ ਇੱਕ ਉਹ ਵੀ ਐ ਹੁੰਦਾ।
ਖੇਤੀ ਦੇ।
ਹਾਂ।
ਉਹ ਚੀਜ਼ ਬਣਾ ਲੈ, ਜੇ ਹੁਣ ਇੱਥੇ ਪਹੀ ਚ ਇਹਨੂੰ ਇੱਥੇ ਹੀ ਧਰ ਦੇ।
ਐ ਐ ਕਰਕੇ
ਐ ਲਾ ਕੇ ਧਰ ਦੇ, ਜਿਹੜਾ ਕੋਈ ਲੰਘੂਗਾ ਜਾਊਗਾ।
ਐ ਘਮਾਤਾ।
ਹੋਰ ਜਦੋਂ ਆਪ ਇੱਥੇ ਧਰ ਦੇ ਲਿਆ ਕੇ।
ਜਾਂ ਇੱਧਰ ਨੂੰ ਘਮਾਉਣਾ ਐ ਘਮਾਤਾ। ਸਹੀ ਗੱਲ ਆ ਓਏ।
ਅਗਲਾ ਕਹੂਗਾ ਵੀ ਇੱਥੇ ਕੋਈ ਪੱਤਰਕਾਰ ਹੈ ਵੀ ਮੂਵੀਆਂ ਬਣਾਉਂਦਾ ਹੈ।
ਹਾਂ।
ਖਬਰ ਲਵਾ।
ਹਾਂ ਹਾਂ ਹਾਂ। ਲੱਪੜਾ।
ਵੀ ਜੇ ਕਿਸੇ ਨੇ ਪ੍ਰੋਗਰਾਮ ਕਰਨਾ ਕੋਈ ਵੀ ਇੱਥੇ ਪ੍ਰੀਤ ਕੋਲੇ ਆ ਜਾਓ, ਵੀ ਨਾਲੇ ਝੂਲੇ ਝਾਲੇ ਲੱਗੇ ਹੋਏ ਨੇ।
ਹਾਂ, ਵੀ ਜੋ
ਜਿਵੇਂ ਜਿਵੇਂ ਕਰਾਉਣਾ ਕੋਈ ਤੁਸੀਂ ਉਹ ਕਰੋ, ਉਹ ਫੋਟੋਆਂ ਖਿੱਚੂਗਾ।
ਉਵੇਂ ਕਰਾਊ। ਹਾਂ, ਬਣਾਉਣੀ ਆ ਮਿੱਤਰੋ ਅਸੀਂ ਪੰਜੀਰੀ। ਨਾਦਰ ਕਿਉਂ ਲਿਆਉਣਾ ਮੈਂ ਕੜਾਹੀ ਤੇ ਖੁਰਚਣਾ। ਹਾਏ ਹਾਏ ਓਏ, ਮਿੱਟੀ ਸੱਟੀ ਆ ਨਾ।
ਉਹ ਦੋ ਟੋਕਰੇ ਲੈ ਜਾ।
ਵਧੀਆ ਵਧੀਆ ਵਧੀਆ, ਹੁਣ ਸੁੱਕ ਜੀ ਚੱਲ ਲੋਟ ਹੋ ਜਾਂਦੇ ਨੇ।
ਟੋਆ ਭਰਨਾ, ਉਹ ਟੋਆ ਜਾਂ ਪਤਲੇ ਚ ਕਰ ਵੀ ਲੇਟੀ ਧਰਿਆ ਕਰਾਂਗੇ।
ਅੱਛਾ ਅੱਛਾ, ਵੀ ਲੇਟੀ ਧਰਨ ਨੂੰ।
ਹਾਂ, ਉਹ ਹੁਣ ਬੰਦ ਬੰਦ ਕਰ ਦਿੰਦੇ ਆ, ਧੁੱਪ ਚ ਚੁੱਲ੍ਹੇ ਤੇ ਧਰ ਦਿੰਦੇ ਆ ਹੁਣ।
ਮੈਂ ਤਾਂ ਆਪ ਕੜਾਹੀ ਲੈਣ ਆਇਆ ਤੁਹਾਡੇ।
ਚੱਕ ਕੇ ਲੈ ਜਾ। ਹਾਂ।
ਉਹ ਬਣਾਉਣੀ ਆ।
ਮਾਂਜੀ ਪਈ।
ਪੰਜੀਰੀ।
ਪੰਜੀਰੀ, ਹਾਂ, ਵਧੀਆ ਉਹ ਪਾ ਕੇ।
ਰੁੱਤ ਦੇਖ ਕਿਹੜੀ ਦੀ ਬਣਾਉਣੀ ਆ, ਮਾੜਾ ਜਿਹਾ ਪਹਿਲਾਂ ਲ ਬਣਾਉਣੀ ਸੀ।
ਉਹ ਕੁਛ ਨਹੀਂ, ਉਹ ਕਿਹੜਾ ਗਰਮ ਹੁੰਦੀ ਹੈ?
ਹੂੰ।
ਤਾਕਤ ਵਾਲੀਆਂ ਚੀਜ਼ਾਂ ਪਾ ਲਿਆ ਵਿੱਚ।
ਖਾ ਲਿਆ ਕਰਾਂਗੇ।
ਹਾਂ, ਕਾਜੂ ਕੁਜੂ।
ਹੂੰ।
ਬਦਾਮ ਤੇ ਚਾਹ ਨਾ ਮੜੀ ਜੀ।
ਬਸ ਆਹ ਕੜਾਹੀ ਲੈ ਕੇ ਜਾਣੀ ਆ ਵੀ ਮਿੱਤਰੋ। ਲੈ ਖੁਰਚਣਾ ਮੈਂ ਪਹਿਲਾਂ ਧਰ ਲਾ ਉਹਨੂੰ ਸਿਰ ਤੇ।
ਓਏ ਥੋੜਾ ਹੌਲੀ ਹੋਈ ਯਾਰ।
ਮਿੱਤਰੋ, ਸਿਰ ਤੇ ਮਾਰ ਲਈ ਮੋਦੀ ਕੜਾਹੀ ਆਪਾਂ, ਛਾਤਰੀ ਬਣ ਗਏ। ਉਹ ਜਿਵੇਂ ਉਹ ਨਹੀਂ ਫਿਰਦੇ ਹੁੰਦੇ ਚਾਈਨਾ ਵਾਲੇ, ਕਿਹੜੇ ਹੁੰਦੇ ਨੇ ਉਹ ਬੁੱਧ ਜੀ ਵਾਲੇ, ਆਏ ਜੀ ਛਾਤਰੀਆਂ ਜਿਹੀਆਂ ਬਣਾਈ ਹੁੰਦੀਆਂ ਨੇ ਉਹਨਾਂ ਦੇ ਟੋਕਰੇ ਜਿਹੇ ਸਿਰ ਤੇ, ਉਵੇਂ ਕਰ ਲਈ ਆਪਾਂ ਵੀ। ਵੀ ਹੋਰ ਪਾਵਾਂਗੇ, ਤੁਹਾਨੂੰ ਸਾਰਾ ਦਿਖਾਈ ਜਾਵਾਂਗੇ ਨਾਲ ਦੀ ਨਾਲ ਵੀ ਕੀ ਬਣੂ, ਕਿਵੇਂ ਕੀ ਪਾਵਾਂਗੇ ਵਿੱਚ, ਕੀ ਪਾਵਾਂਗੇ।
ਚੀਜ਼ਾਂ ਵਰਾਇਟੀਆਂ ਵੀ ਬਹੁਲੀਆਂ ਪਾਉਣੀਆਂ ਨੇ, ਜਿਵੇਂ ਬੱਕਰ ਚਾਚਾ ਕਹਿੰਦਾ ਹੁੰਦਾ। ਵਰਾਇਟੀ ਵੀ ਕੱਲੀ ਕੱਲੀ ਚੀਜ਼ ਪਾਉਣੀ ਹੈ ਦਰਸ਼ਕੋ, ਕੱਲੀ ਕੱਲੀ ਚੈੱਕ ਕਰਿਓ ਤੁਸੀਂ। ਫਿਰ ਐਂ ਥੋੜ੍ਹੀ ਪੰਜੀਰੀ ਦੱਸੂਗੀ ਖਾਧੀ ਹੋਈ ਵੀ ਵੀ ਪੰਜੀਰੀ ਹੈ। ਪੰਜੀਰੀ ਤਾਂ ਲੋਕ ਵੀ ਬਣਾਉਂਦੇ ਨੇ, ਪਰ ਜਿਹੜੀ ਪੰਜੀਰੀ ਅਸੀਂ ਬਣਾਵਾਂਗੇ।
ਸਾਰੀਆਂ ਚੀਜ਼ਾਂ ਰਗੜ ਰੱਖੀਆਂ, ਪੀਪੀ ਭਰੀ ਪਈ ਆ।
ਪੀਪੀ ਭਰੀ ਪਈ ਆ, ਚੀਜ਼ਾਂ ਅਸੀਂ ਸਾਰੀਆਂ ਰਗੜ ਰੱਖੀਆਂ ਨੇ।
ਆਟਾ ਸਾਣਿਆ ਪਿਆ, ਖੰਡ ਰਗੜੀ ਪਈ ਆ, ਜੂਸ ਕਰਨਾ।
ਆਟਾ ਸਾਣਿਆ ਪਿਆ, ਖੰਡ ਖੁੰਡ ਸਾਰੀ ਤਿਆਰ ਆ ਸਾਡੀ। ਤੁਹਾਨੂੰ ਦਿਖਾਵਾਂਗੇ ਵੀ ਕੀ ਕੀ, ਉਹ ਵੀ ਦਿਖਾਵਾਂਗੇ ਪਹਿਲਾਂ ਵੀ ਆਹ ਚੀਜ਼ਾਂ ਨੇ ਉਹ ਚੰਗਾ ਸਾਰੀਆਂ ਐ ਧਰ ਕੇ।
ਹੋਰ।
ਆਹ ਸਮਾਨ ਆ ਦਰਸ਼ਕੋ ਆਪਣਾ, ਆਹ ਖੰਡ ਆ, ਖੰਡ ਕਿੰਨੀ ਆ?
ਕਿਲੋ ਆਟਾ ਤੇ ਕਿਲੋ ਖੰਡ, ਬਾਕੀ ਆਹ ਸਮਾਨ ਆ।
ਕਿਲੋ ਖੰਡ ਆ ਜੀ, ਕਿਲੋ ਆਟਾ।
ਦੋ ਕਿਲੋ ਘਿਓ, ਕਾਜੂ, ਬਦਾਮ, ਸਾਰੀ ਚੀਜ਼ ਆ।
ਇਹ 'ਚ ਸਾਰੀ ਚੀਜ਼ ਪਾਈ ਹੋਈ ਆ ਦਰਸ਼ਕੋ ਇਹ 'ਚ ਕਾਜੂ, ਬਦਾਮ, ਅਖਰੋਟ, ਅਖਰੋਟ
ਸੌਂਫ ਸੌਂਫ, ਅੰਜੀਰ, ਛੁਹਾਰੇ, ਕੁੱਲ ਚੀਜ਼ ਹੈ ਇਹ 'ਚ।
ਆਹ ਸਾਡਾ ਪਾਊਡਰ ਜਿਹਾ ਬਣਾਇਆ ਹੋਇਆ ਜੀ, ਫੱਕੀ ਜਿਹੀ ਖਾਣ ਨੂੰ।
ਮਲਾਈ ਮਖਾਣਾ,
ਇਹ ਬਦਾਮ ਆ, ਅਖਰੋਟ, ਕਾਜੂ,
ਸਾਰੀ ਚੀਜ਼ ਹੈ,
ਛੋਲਿਆਂ ਦੇ ਦਾਣੇ ਜੇ, ਬਹੁਤ ਵਰਾਇਟੀ ਹੈ ਇਹ 'ਚ।
ਸਾਰਾ ਕੁਛ ਹੈ।
ਮਤਲਬ ਕਿ ਇਹ ਫੱਕੀ ਜਿਹੀ ਬਣਾਈ ਹੋਈ ਸੀ ਖਾਣ ਨੂੰ, ਇਹ ਪਾਵਾਂਗੇ। ਆਹ ਆਟਾ ਹੋ ਗਿਆ, ਖੰਡ ਹੋ ਗਈ, ਘਿਓ। ਘਿਓ ਵੀ ਐ ਨਹੀਂ ਹੈਗਾ ਦਰਸ਼ਕੋ, ਇਹ ਮੁੱਲ ਦਾ ਡੱਬਾ ਹੀ ਮੁੱਲ ਦਾ ਹੈ। ਘਿਓ ਤਾਂ ਆਪਣਾ ਘਰ ਦਾ ਤਿਆਰ ਕਰਿਆ ਹੋਇਆ, ਐ ਨਹੀਂ ਹੈਗਾ ਆਪਾਂ ਮੁੱਲ ਮੱਲ ਤਾਂ ਲੈਤਾ ਨਹੀਂ ਘਿਓ ਘੂ ਦਾ ਵੀ, ਐ ਆਪਦਾ ਘਰ ਦਾ ਘਿਓ ਆ। ਯਾਰ ਇੱਕ ਸਾਡਾ ਆ ਵੀ ਖੜਾ ਦਰਸ਼ਕੋ, ਇਹ ਵੀ ਦੱਸ ਦਈਏ ਤੁਹਾਨੂੰ। ਗੋਬਰ ਗੈਸ ਆ ਇਹ। ਚੂੰ ਤਾਂ ਚੱਲਦਾ ਸੀ ਪਹਿਲਾਂ, ਜਮਾਂ ਸਹੀ ਚੱਲਦਾ ਸੀ। ਅਸੀਂ ਮੁੜ ਕੇ ਉਹ ਕਰਤਾ ਉੱਤੋਂ, ਉਹ ਸਾਫ਼ ਜਿਹਾ ਕਰਤਾ ਉਹ ਡ- ਡੱਗੀਆਂ ਜਿਹਦੇ ਉੱਤੋਂ, ਉਹ ਪਤਾ ਨਹੀਂ ਕੀ ਚੱਕਰ ਪੈ ਗਿਆ, ਮੁੜ ਕੇ ਇਹ ਚੱਲੇ ਨਹੀਂ। ਪਤਾ ਨਹੀਂ ਜਦ ਉਹ 'ਚੋਂ ਗੈਸ ਗੂਸ ਹੀ ਲੀਕ ਹੋਣ ਲੱਗ ਗਈ, ਇਹੋ ਜਿਹਾ ਚੱਕਰ ਪਿਆ, ਮੁੜ ਕੇ ਖੜੀ ਗਿਆ ਸੀ ਜੀ। ਸਫਾਈ ਕਰੀ ਅਸੀਂ। ਕੁਝ ਚੀਜ਼ਾਂ ਸਫਾਈ ਨਾਲ ਖਰਾਬ ਵੀ ਹੋ ਜਾਂਦੀਆਂ, ਆਪਾਂ ਨੂੰ ਐਂ ਹੁੰਦਾ ਵੀ ਐਂ ਇੱਦਾਂ ਹੀ ਵਧੀਆ ਚੱਲੀ ਗਿਆ ਇੰਨੇ ਸਾਲ। ਹੁਣ ਇਹ ਦਿਖਾਉਣ ਵਾਲਾ ਆਹ ਸਾਡਾ ਸਮਾਨ ਆ ਮਿੱਤਰੋ। ਕਦੋਂ ਦੋਸਤੋ ਦਿਖਾਉਂਦੇ ਆ ਤੁਹਾਨੂੰ ਫਿਰ। ਪਹਿਲਾਂ ਕੀ ਪਤਾ, ਪਹਿਲਾਂ ਕਿਆ ਹੋ ਕਿਆ ਹੋਈ ਸੀ? ਹਾਂ, ਕਿਆ ਹੋਈ ਹੈ, ਕਿਆ ਆਟਾ ਪਤਾ?
ਹਾਂ, ਘਿਓ ਘਿਓ ਤੋਂ ਬਾਅਦ ਆਟਾ।
ਘਿਓ ਤੋਂ ਬਾਅਦ ਆਟਾ ਪਾ ਦਿੱਤਾ ਗਿਆ ਜੀ ਇਹਦੇ ਵਿੱਚ।
ਕਿਲੋ ਘਿਓ ਅਸੀਂ ਜ਼ਿਆਦਾ ਵੱਧ ਰੱਖਿਆ ਵੀ ਚੀਜ਼ਾਂ ਜ਼ਿਆਦੇ ਨੇਗੀਆਂ, ਆਟਾ ਘੱਟ ਪਾਇਆ।
ਘਿਓ ਕਿੰਨਾ ਪਾਇਆ ਹੋਇਆ ਇਹ 'ਚ ਸਾਰਾ ਹੁਣ?
ਘਿਓ ਦੋ ਕਿਲੋ।
ਘਿਓ ਦੋ ਕਿਲੋ ਆ ਜੀ, ਕਿਲੋ ਆਟਾ ਪਾਤਾ ਜੀ ਵਿੱਚ।
ਹਾਂ, ਆਟਾ ਹਮ ਜਾਣ ਕੇ ਵੱਧ ਪਾਇਆ ਘਿਓ।
ਘਿਓ ਜਾਣ ਕੇ ਵੱਧ ਪਾਇਆ ਹੋਇਆ ਜੀ, ਕਿਉਂਕਿ ਸਾਡੇ ਕੋਲ ਆ ਸਮਾਨ ਜਿਹਾ ਵੱਧ, ਚੀਜ਼ਾਂ ਵੱਧ ਨੇ।
ਸਾਰੀਆਂ ਚੀਜ਼ਾਂ ਵੱਧ ਨੇਗੀਆਂ, ਚੀਜ਼ਾਂ ਵੱਧ ਨੇਗੀਆਂ।
ਹਾਂ, ਸਹੀ ਗੱਲ।
ਤਾਂ ਆਟਾ ਤਾਂ ਨਹੀਂ ਖਾਣਾ, ਚੀਜ਼ਾਂ ਖਾਣੀਆਂ, ਘਿਓ ਖਾਣਾ।
ਹਾਂ, ਇਹ ਵੀ ਗੱਲ ਸਹੀ ਹੈ ਜੀ ਵੀ ਆਟਾ ਥੋੜ੍ਹੀ ਖਾਣਾ, ਫਿਰ ਆਟਾ ਚੀਜ਼ਾਂ ਖਾਣੀਆਂ ਨੇ ਜਿਹੜੀਆਂ ਤਾਕਤ ਵਾਲੀਆਂ ਨੇ।
ਤਾਂ ਕਰਕੇ ਆਟਾ ਅਸੀਂ ਕਿਲੋ ਹੀ ਲਾਇਆ ਤੇ
ਹੁਣ ਪਾਇਆ ਜੀ ਅਸੀਂ ਆਹ ਬਦਾਮ ਅਖਰੋਟ ਜੇ, ਜਿਹੜੇ ਅੰਜੀਰ ਅੰਜੂਰ ਦੇ ਰਗੜੇ ਹੋਏ ਸੀ, ਇਹ ਬਣਾਏ ਸੀ ਅਸੀਂ ਦੁੱਧ ਨਾਲ ਖਮਾਣ ਜਿਹਨੂੰ ਚਮਚੇ ਦੇ ਨਾਲ।
ਵਿੱਚ ਹੀ ਪਾਤੀ ਖੰਡ।
ਵਿੱਚ ਇਹਦੇ ਫੁੱਲ ਫੁੱਲ ਮਖਾਣੇ 'ਚ ਬਹੁਤ ਕੁਛ ਆ ਨਾ, ਇਹ 'ਚ ਵੀ ਸਾਰਾ ਕੁਛ ਹੀ ਹੈ।
ਹਾਂ, ਸਾਰਾ ਕੁਛ।
ਹੁਣ ਪਾਤੀ ਖੰਡ ਜੀ, ਸਾਰੀ ਰਲਾਤੀ ਬਸ।
ਜਦੋਂ ਆਟਾ ਪੂਰਾ ਜਾ ਹੋ ਜਾ ਉਦੋਂ ਪਾ ਦੇ ਹਨਾ।
ਹਾਂ, ਪਤਾ ਹੀ ਆਏ ਤਾਂ ਹੁਣ ਆਲੂ ਨੂੰ ਹੁਣ ਆਏ ਤਾਂ ਪਤਾ ਹੀ ਆ।
ਹੈ ਹਾਂ, ਆਕਲੇ ਨੇ ਜਿਹਨੇ ਭਾਈ ਆਪਦਾ ਊਂ ਦੇਖਣੀ ਆ, ਇਹ ਤਾਂ ਅਸੀਂ ਊਂ ਬਣਾਈ ਆ ਵੀ ਐ ਆ ਆਪਦਾ ਪਾਇਆ, ਇਹ ਤਾਂ ਐ ਨਹੀਂ ਤੁਹਾਨੂੰ ਆਹੋ ਨਹੀਂ ਦੱਸਿਆ ਵੀ ਸਾਨੂੰ ਦੇਖ ਕੇ ਬਣਾਓ, ਉਹਦਾ ਹੋਰ ਦੇਖ ਲਓ ਜਿਹਨੇ ਉਹ ਬਣਾਉਣ ਬਣਾ ਕੇ ਉਹ ਕਰਨੀ।
ਆਹ ਕਿਵੇਂ ਮਰਜ਼ੀ
ਐਂ ਬਣਾਈ ਜਾਂਦੀ ਆ ਬਾਈ ਸਾਡੀ ਪੰਜੀਰੀ, ਕਿਸੇ ਦਾ ਨਹੀਂ ਅਸੀਂ ਕਹਿ ਸਕਦੇ ਵੀ ਕਿਵੇਂ ਕਿਵੇਂ ਆ। ਜਦੋਂ ਆਟਾ ਪੂਰਾ ਜਾ ਹੋ ਜੇ ਆ ਫਿਰ ਪਾਤਾ ਸਾਰਾ ਕੁਛ ਬਸ। ਹੁਣ ਜਦੋਂ ਹੋਰ ਜਦੋਂ ਰੰਗ ਜਿਹਾ ਬਦਲ ਗਿਆ ਉਹਨਾਂ ਟਾਈਮ ਉਹ ਕਰ
ਆਰ ਲਾ ਦਾਂਗੇ ਬਸ ਵਿੱਚ।
ਹੂੰ
ਆਰ ਲਾ ਦਾਂਗੇ ਵਿੱਚ।
ਕੀ ਬਸ ਹੁਣ ਆਈ ਰਲਾਈ ਜਾਏਗੀ ਬਸ, ਹੋਰ ਤਾਂ ਨਹੀਂ ਕੁਛ ਕਰਨਾ, ਬਸ ਬਣ ਗਈ।
ਹੋਰ ਨਹੀਂ ਕਰਨਾ ਬਸ।
ਐਂ ਬਣ ਜਾਂਦੀ ਆ ਪੰਜੀਰੀ ਮਿੱਤਰੋ। ਵਾਲਾ ਕਹਿੰਦਾ ਪੰਜੀਰੀ ਪੰਜੀਰੀ, ਇਹ ਬਾਲੇ ਵੱਡੀਆਂ ਗੱਲਾਂ ਨਹੀਂ ਹੁੰਦੀਆਂ।
ਘਿਓ ਭੁੰਨੋ।
ਖੋਆ ਕੱਢਣਾ ਔਖਾ ਪੰਜੀਰੀ ਹਾਂ, ਊਂ ਕਹਿਣਾ ਚੱਲ ਵੀ ਖੋਏ ਤੇ ਮੱਥਾ ਵੱਧ ਵੱਜਦਾ ਵੀ ਐਂ ਦੁੱਧ ਲੈ ਜਾਓ ਮਚਾ ਮਚਾ, ਇਹ ਤਾਂ ਲੋਟ ਹੀ ਆ ਕੰਮ।
ਸੌਖਾ ਹੀ ਆ। ਮਿੱਠਾ ਦੇਖ ਮਾੜਾ ਜਿਹਾ ਮੈਨੂੰ, ਫਿਰ ਮੈਂ ਹੋਰ ਪਾ ਦੂੰ। ਦੇਖੀ ਚੱਕ ਕੇ
ਮਿੱਠਾ ਹੋਰ ਪਾ ਲਿਆ ਮਿੱਤਰੋ, ਬਣ ਗਈ ਬਸ, ਬਣ ਰਹੀ ਹੈ, ਬਣੀ ਗਈ ਹੈ ਨਾ। ਆ ਰਿਹਾ ਤਾਂ ਨਹੀਂ ਕੁਛ?
ਕੁਛ ਨਹੀਂ ਦੇਖਾ।
ਬਣ ਗਈ ਮਿੱਤਰੋ, ਹੁਣ ਪੰਜੀਰੀ ਖਾਇਆ ਕਰਾਂਗੇ। ਲੈ ਕਰੂ ਮਿੱਤਰੋ ਚਾਹ ਨਾਲ ਪੰਜੀਰੀ। ਇਹਨੇ ਆਪਾਂ ਨੂੰ ਵਿਆਹ ਜਾ ਵੀ ਆ ਗਿਆ, ਉਧਰੋਂ ਮਠਿਆਈ ਮਠੂਈ ਜੀ ਆਜੂ। ਬਸ ਹੁਣ ਆਪਣੇ ਦਸ ਪੰਦਰਾਂ ਦਿਨ ਨਜ਼ਾਰੇ 'ਚ ਹੀ ਨੇ।
ਹੁਣ ਮੈਨੂੰ ਖਰਚਣਾ ਨਾ ਖਰਚਣਾ ਦਾ ਸਮਾਨ।
ਬਣ ਗਈ ਮਿੱਤਰੋ ਪੰਜੀਰੀ ਤਿਆਰ ਆ। ਹੁਣ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਵੀ ਕਿਵੇਂ ਆ ਜਿਹੜੀ ਗੱਲ ਹੈ। ਹੁਣ ਲਾ ਦਿੱਤੀ ਗਈ ਹੈ ਜਮਾ, ਤਿਆਰ ਹੋ ਕੇ ਜਮਾ ਲਾ ਦਿੱਤੀ ਗਈ ਹੈ।
ਠੰਡੇ ਕਰੇ ਤੂੰ ਕਹੂੰਗੀ।
ਵੀ ਬਹੁਤ ਦਿਨਾਂ ਦੀ ਐਂ ਦੀ ਬਣਾਉਣੀ ਬਣਾਉਣੀ ਹੈ, ਬਸ ਕੌਲ ਅੱਜ ਬਣੀ ਆ। ਹੁਣ ਪਾਪੜ ਕੇ ਚੱਲੇ ਮਿੱਤਰੋ ਆਪਾਂ, ਕੱਪੜੇ ਜਿਹੇ ਫੜ ਕੇ ਲੈਣੇ ਨੇ। ਇਹ ਕੱਖ ਕੁੱਖ ਵੱਢ ਕੇ ਲਾਏ ਪਏ ਨੇ ਨਾ, ਇਹ ਤਾਂ ਗਾਈਆਂ ਗੁਈਆਂ ਬੰਨੀਆਂ ਪਈਆਂ ਨੇ ਇੱਧਰ ਸਾਈਡ ਤੇ, ਕੱਖ ਵੀ ਪਾਏ ਪਏ ਨੇ। ਚਾਚੀ ਕਹਿੰਦੀ ਮੇਰੇ ਸਿਆਣ ਚ ਨਹੀਂ ਆਇਆ ਵੀ ਕੌਣ। ਹਾਂ, ਤੈਨੂੰ ਲੱਗਿਆ ਪਤਾ ਨਹੀਂ ਕੌਣ ਆਉਂਦਾ ਹੈ।
ਹਾਂ, ਹੋਰ ਮਨੂ ਕੀ ਕਰਦੀ ਆ? ਅੰਦਰ ਬਸ ਨਾ ਜਾਂਦੇ ਨਿਬੇੜ।
ਅੱਜ ਵੀ ਦਰਸ਼ਕਾਂ ਨੂੰ ਸੁਣਾਵਾਂਗੇ ਬਿਜ਼ਨਸ ਰਿਲੇਟਡ ਗੱਲਾਂ, ਗੱਲਾਂ ਬਾਤਾਂ ਹੋਣਗੀਆਂ ਬਿਜ਼ਨਸ ਰਿਲੇਟਡ। ਚੱਲਦੀਆਂ ਨਾ ਬਿਜ਼ਨਸ ਦੀਆਂ ਗੱਲਾਂ ਵੀ ਕਿੰਨੀਆਂ ਬਣਾਤੀਆਂ ਤੁਸੀਂ ਤੁਸੀਂ ਓਏ ਆਈ ਆ ਖੇਡ ਚਾਚੀ, ਇਹ ਆਏ ਆ ਵੀ ਚੱਲ ਜੀ ਲੱਗ ਜਾਂਦਾ ਹਨਾ। ਹੋਰ ਚੱਲ ਆਪਾਂ ਨੂੰ ਪਤਾ ਹੀ ਆ ਵੀ ਇਹ ਚ ਕੱਢਣ ਪਾਉਣ ਨੂੰ ਜਾਂ ਕੀ ਆ ਚਾਚੀ ਹੈ, ਐ ਹੁੰਦਾ ਵੀ ਟਾਈਮ ਪਾਸ ਹੋ ਜਾਂਦਾ। ਨਹੀਂ ਹੁਣ ਤੁਸੀਂ ਇਹਨੂੰ ਵੀ ਐਂ ਲੱਗਿਆ ਰਹਿਣਾ ਹੁੰਦਾ, ਇਹ ਕਹਿੰਦੀ ਹੁੰਦੀ ਆ, ਮੈਂ ਇੰਨੀਆਂ ਹੋ ਗਈਆਂ, ਇਹ ਵੀ ਦੱਸਦੀ ਆ ਮੇਰੀਆਂ ਇੰਨੀਆਂ ਹੋ ਗਈਆਂ, ਮੇਰੀਆਂ ਇੰਨੀਆਂ ਹੋ ਗਈਆਂ।
ਮੰਮੀ ਕਹਿੰਦੇ ਨੇ ਤੇ ਬਸ ਕਰ ਹੁਣ, ਫੇਰ ਕਰ ਲਈ ਫੇਰ।
ਹੁਣ ਅੱਜ ਮੈਂ ਕੱਲ ਨੂੰ ਕੱਪੜੇ ਨਹੀਂ ਧੋਣੇ, ਕੱਲ ਨੂੰ ਕੱਪੜੇ ਨਾਂਗਾ ਪਾਉ।
ਹੁਣ ਚੱਲਿਆ ਮਿੱਤਰੋ ਘਰ ਨੂੰ। ਖਾਣੇ ਨਹੀਂ ਬੇਰ ਨਾ ਮਿੱਠੇ ਹੁੰਦੇ ਨੇ। ਕਰਮਨ ਅੱਗੇ ਆ ਜਾਂਦਾ ਸੀ ਹਨਾ ਇੱਥੇ। ਤੋਤੇ ਵਾਲੇ ਨੇ ਯਾਰ। ਖਾਣਾ ਕਿਵੇਂ ਕਰਦੇ ਨੇ ਹੈ।
ਆ ਲੈ ਦੇਖਾ ਕੇ ਦੇਖ।
ਕਿੰਨਾ ਟਾਈਮ ਲੱਗ ਗਿਆ ਇੱਕ ਦੇ।
ਅੱਜ ਪਾਲਕ ਮੇਥੇ ਧਨੀਏ ਦੀ ਭੁਰਜੀ ਬਣੂ ਜੀ। ਹੁਣ ਚੱਲਿਆ ਮਤਲਬ ਕਰਮਨ ਨੂੰ ਵੀ ਲੈਣ ਆਪਾਂ। ਸਮਝੀ ਜਾਇਆ ਕਰੋ ਤੁਸੀਂ ਜਦੋਂ ਐ ਚਾਬੀ ਜੀ ਘੁੰਮਦੀ ਹੋਵੇ ਮੋਟਰਸਾਈਕਲ ਵੀ। ਬੇਟਾ ਆ ਗਏ ਜੀ, ਸੁਣਾਉਂਗੇ ਅੱਜ ਮਿਲੀ ਹੈ ਕੋਟਾ ਕੀ ਤੇ?
ਮੈਂ ਇੱਥੇ ਚੋਂ।
ਮੈਚ ਚੋਂ ਮਿਲੀ ਹੈ, ਵੈਰੀ ਗੁੱਡ। ਗੁੱਡ ਇਹਨੂੰ ਮਿਲਣੀ ਮਿਲਣੀ ਹੁੰਦੀ ਹੈ ਜੀ ਸਟਾਰ ਗੁੱਡ। ਚਾਹ ਪੀ ਕੇ ਮੇਰੇ ਨਾਲ ਚਲੀ। ਕਿਉਂ?
ਕੀ ਕਰਨਾ?
ਕੁੜਤਾ ਪਜਾਮਾ ਸਮਾਵਾਂਗੇ ਨਵਾਂ ਤੇਰਾ।
ਆਈ ਮੇਚ ਲੈ ਲਓ।
ਐ ਕਿੱਥੇ ਗੱਲ ਬਣੂਗੀ? ਕੀਤੀ ਹੈ ਜੀ। ਕਿਵੇਂ ਦੱਸ, ਕਿਵੇਂ?
ਵਧੀਆ।
ਕਿਆ ਜੀ ਫ੍ਰੀ ਫਾਇਰ ਖੇਡਣ ਕਰਨਾ।
ਕੋਈ ਨਹੀਂ ਆਇਆ ਹੁਣ ਅੱਜ ਤੋਂ ਨਾ ਦੇਖੀ।
ਇਹ ਬਹੁਤ ਦੇਖੋ ਜੀ, ਅੱਜ ਫੇਰ ਪਕੜਿਆ ਗਿਆ ਜੀ, ਫ੍ਰੀ ਫਾਇਰ ਡਾਊਨਲੋਡ ਕਰੀ ਬੈਠਾ ਜੀ।
ਜਦੋਂ ਅੰਦਰ ਵੜਦਾ ਹੈ ਉਦੋਂ ਆਹੀ ਕੰਮ ਕਰਦਾ।
ਆ ਆ ਕਰੀ ਬੈਠਾ ਜੀ ਤੁਹਾਡੇ ਸਾਹਮਣੇ। ਇਹਦੀ ਫ੍ਰੀ ਫਾਇਰ ਹੀ ਬੰਦ ਕਰੀ ਸੀ, ਇਹ ਫੇਰ ਵੜਿਆ ਕੇ ਸਾਨੂੰ ਫੋਨ ਲੈ ਲੈਂਦਾ ਤੇ ਫਿਰ ਫ੍ਰੀ ਫਾਇਰ ਡਾਊਨਲੋਡ ਕਰਕੇ ਖੇਡਣ ਲੱਗ ਜਾਂਦਾ। ਐ ਬੇਟਾ ਕਿਉਂ ਖੇਡਦਾ ਤੂੰ? ਬਸ ਅੱਜ ਤੋਂ ਫੇਰ ਇਹਦਾ ਫੋਨ ਬੰਦ ਹੋ ਗਿਆ ਜੀ। ਬਸ ਚੱਲਿਆ ਮਿੱਤਰੋ ਆਪਾਂ ਕੁੜਤਾ ਪਜਾਮਾ ਦੇਣਾ ਬਾਬਰੇ ਨੂੰ।
ਆ ਜਾ ਸਰਦਾਰ ਜੀ।
ਆਏ ਹਾਏ।
ਚਾਹ ਬਣਾਤੀ ਫਿਰ ਆਪਣੀ।
ਚਾਹ ਪੀ ਕੇ ਚੱਲਦੇ ਆ ਫਿਰ।
ਦੇਖੀ ਫਿਰ ਚਾਹ ਦੇ ਨਜ਼ਾਰੇ।
ਹਾਂ।
ਉਹ ਚਾਹ ਦੇ ਨਜ਼ਾਰੇ ਦੇਖੀ।
ਬਸ ਠੀਕ ਹੈ, ਠੀਕ ਠੀਕ ਹੈ।
ਹੋਰ ਓਏ ਆ ਦੇਖ ਸੱਚ ਪ੍ਰੀਤ, ਓ ਹੋ ਹੋ।
ਓਏ, ਤੋਰੀਆਂ ਦੁਬਾਰੇ ਲੱਗਣ ਲੱਗਿਆ। ਹਾਂ ਇਹ ਵੇਲ ਆਪਣੀ ਦੁਬਾਰੇ ਚੱਲ ਪੂ ਹਨਾ?
ਆ ਦੇ। ਹਾਂ ਹਾਂ।
ਐਂ ਚੱਲ ਪੂ।
ਹਾਂ ਜੀ, ਹਾਂ ਹਾਂ।
ਹਨਾ ਚਾਚਾ?
ਹਾਂ।
ਹੋਊਗੀ ਦੇਖੋ ਐਤਕੀ ਘੱਟ ਪਿਆ ਕੋਰਾ।
ਹੈਂ?
ਕੋਰਾ ਵੀ ਐਤਕੀ ਘੱਟ ਪਿਆ।
ਹਾਂ ਬਾ ਹੁਣ ਇਹਦੀ ਇਸੇ ਪਰੇ ਕਰਤੀ ਲਿਆ ਕੇ।
ਹਾਏ ਹਾਏ ਹਾਏ।
ਥੱਲੇ ਪਾਤਾ ਇਹਦੇ ਖਰਾਕ।
ਬਸ।
ਕਲੀ ਪਾਤੀ।
ਹਾਂ।
ਫਿਰ ਥੋੜਾ ਜਿਹਾ ਜ- ਆਪਣਾ ਉਹ ਪਾਤਾ ਪੋਲਟਰੀ ਫਾਰਮ ਚੋਂ ਲਿਆ ਕੇ।
ਹਾਏ ਹਾਏ ਹਾਏ।
ਮੁਰਗੀਆਂ ਦਾ ਥੋੜਾ ਜਿਹਾ।
ਹਾਏ ਹਾਏ।
ਅੱਧਾ ਕੁ ਕਿਲੋ ਬਸ, ਹੁਣ ਇਹਦੇ ਨਾਲ ਦੁਬਾਰਾ ਚੱਲ ਪਈ।
ਹਾਂ, ਆ ਲੱਗੀ ਵੀ ਜਾਂਦੀਆਂ ਨੇ, ਇੱਧਰ ਦਿਖਾ ਦਈਏ ਦਰਸ਼ਕਾਂ ਨੂੰ। ਆਹ ਦੇਖੋ ਮਗਰ ਨਾਲ ਦੀਆਂ ਇਹ ਤੇ ਇਹ ਇਹੀ ਜੀ ਭੇੜਾ। ਦਰਸ਼ਕੋ ਦੇਖ ਲਓ, ਦੁਬਾਰੇ ਫੇਰ ਤੋਰੀਆਂ ਦੀ ਰੁੱਤ ਆ ਗਈ। ਆਹ ਦੇਖੋ।
ਚੱਲ ਪਈ, ਚੱਲ ਪਈ, ਚੱਲ ਪਈ।
ਆਹ ਦੇਖੋ, ਆਹ ਦੇਖੋ।
ਆਹ ਕਿੱਡੇ ਕਿੱਡੇ ਤੇ ਚੱਲ ਪਈ ਬਸ।
ਹਾਂ।
ਹਫਤੇ ਨੂੰ ਤੱਕ ਹੋ ਜਾਣੀ।
ਇਹ ਦੇਖੋ, ਆ ਦੇਖ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਕਿਉਂ ਦਰਸ਼ਕੋ, ਇਹ ਵੀ ਬਹੁਤ ਚਾਚਾ।
ਵੀ ਬ- ਪੂਰਾ ਪੂਰਾ।
ਹੈ ਆ ਪੀ ਕੇ ਚੱਲਾਂਗੇ ਦਰਸ਼ਕੋ ਫਿਰ।
ਹਾਂ।
ਚਾਹ ਅੱਜ ਦੂਜੀ ਵਾਰੀ ਹੋ ਗਈ ਤੁਹਾਡੇ ਘਰੇ, ਤੀਜੇ ਉਦੋਂ ਆਏ ਸੀ ਮੈਂ ਤੇ ਰਾਜਵਿੰਦਰ, ਉਦੋਂ ਪੀ ਕੇ ਗਿਆ।
ਇਹਦਾ ਲੰਗਰ ਚੱਲਦਾ ਹੈ।
ਆਏ ਹਾਏ, ਕਿਆ ਬਾਤ ਹੈ। ਅੱਜ ਦੇ ਬਲੌਗ 'ਚ ਦੂਜੀ ਵਾਰੀ ਚਾਹ ਹੋ ਗਈ ਜੀ ਬੱਕਰ ਕੇ ਘਰੇ, ਅੱਜ ਤੁਸੀਂ ਦੋ ਵਾਰੀ ਦੇਖੋਗੇ।
ਖਾਣੇ ਪੀਣੇ
ਹੁਣ ਚੱਲਿਆ ਮਿੱਤਰੋ ਆਪਾਂ ਬਾਜ਼ਾਰ, ਮੈਂ ਤੇ ਚਾਚਾ ਕੁੜਤਾ ਪਜਾਮਾ ਲੈਣ ਬਾਬਰੇ ਨੂੰ, ਨਾਲੇ ਉਹਦੇ ਇੱਕ ਦੋ ਕੰਮ ਹੋਰ ਨੇ। ਆ ਗਏ ਜੀ ਮਸਜਿਦ ਮਾਰਕੀਟ।
ਬਾਬਰੇ ਯਾਰ ਦੇ ਫੜਾਉਣਾ ਕੁੜਤਾ ਪਜਾਮਾ ਆ, ਉਹ ਤਾਂ ਇੱਥੇ ਫੜਾ ਦਿਆਂਗੇ, ਫੋਨ ਕਰ ਦਿਆਂਗੇ ਫਿਰ।
ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਉਹ ਚੱਕਦਾ ਹੁੰਦਾ, ਉਹ ਤਾਂ ਕਿਤੇ ਗਿਆ ਵੇ।
ਫਿਰ ਲਾਇਆ ਬਾਬਰੇ ਨੂੰ ਫੋਨ ਜੀ, ਬਾਬਰਾ ਕਹਿੰਦਾ ਉਹ ਸਾਹਮਣੇ ਹੇਅਰ ਡਰੈਸਰ ਦੇ ਫੜਾ ਜਿਓ। ਓ ਯਾ ਫੜਾ ਕੇ ਜਾਣਾ ਸੀ ਯਾਰ ਬਾਬਰੇ ਨੂੰ ਕੁੜਤਾ ਪਜਾਮਾ ਜਿਹਾ ਫੜਾ ਦੇ, ਫੜਾ ਦੇ। ਫਿਰ ਪਹੁੰਚੇ ਮਿੱਤਰੋ ਆਪਾਂ ਧਰਮਾ ਇਲੈਕਟ੍ਰਿਕ ਸਟੋਰ ਤੇ। ਪਾਵਰ ਪਲੱਗ ਚ ਲੈਣਾ ਜੀ, ਪਾਵਰ ਪਲੱਗ।
ਕਿਹੜਾ?
ਪਾਵਰ ਪਲੱਗ ਜੀ ਜਿਹੜਾ ਕੱਲਾ। ਹਾਂ,
ਆ ਪਾਵਰ ਪਲੱਗ ਦੇ ਦੇ।
ਲੈ ਲਿਆ ਮਿੱਤਰੋ ਪਾਵਰ ਪਲੱਗ। ਫਿਰ ਤੇਜ਼ ਆ, ਕਹਿੰਦੀ ਤੇਜ਼ ਲਿਆ ਕੇ ਦੇ। ਫਿਰ ਪਹੁੰਚੇ ਮਿੱਤਰੋ ਆਪਾਂ ਗਰਗ ਮੈਡੀਕਲ ਤੇ। ਲੈਤੀਆਂ ਫਿਰ ਮਿੱਤਰੋ ਇਹਦੋਂ ਖੁਰਾਕਾਂ ਆਪਾਂ ਦਰਦ ਦੀਆਂ, ਸਰਵਾਈਕਲ ਜਿਹਦੀਆਂ ਲੈਣੀਆਂ ਸੀ ਚਾਚੀ ਲਈ। ਹੁਣ ਗੋਲ ਗੱਪੇ ਖਾ ਕੇ ਜਾਵਾਂਗੇ ਮਿੱਤਰੋ, ਗੋਲ ਗੱਪੇ ਜੀ ਕਰਿਆ ਸਾਡਾ, ਮੁੜ ਕੇ ਆਇਆ। ਗੋਲ ਗੱਪੇ ਗੱਬੇ ਨੇ ਪੂਰੇ ਭਾਈ ਯਾਰ, ਥੋੜਾ ਜਿਹਾ ਬਣੀ।
ਪਾਣੀ ਕਿੱਥੇ ਆ ਯਾਰ?
ਪਾਪੜੀ ਖਵਾਉਂਦਾ ਨਹੀਂ। ਧੰਨਵਾਦ ਬਾਈ। ਪਰ ਮੈਨੂੰ ਦੋ ਕਿਲੋ ਗੋਭੀ ਇੱਥੇ ਹੁੰਦਾ ਉਹ ਬਾਈ।
ਤੇਰੇ ਵਰਗੇ ਯਾਰ ਦੋਸਤਾਂ ਨੇ ਕਿਹਾ, ਕਹਿੰਦੇ ਯਾਰ ਤੇਰਾ ਰੇਟ ਠੀਕ ਆ, ਸਾਡੇ ਲਾ ਕੇ।
ਪਿੰਡ ਬਾਈ?
ਕਾਲੇ ਕੇ।
ਕਾਲੇ ਕੀ।
ਆਪਾਂ ਇਹਦੀ ਤਾਂ ਮਾੜੀ ਜੀ ਇਹਦੇ ਤੇ। ਲਓ ਜੀ, ਹੋਰ ਦੱਸੋ।
ਆਦਾ ਕੀ ਰੇਟ ਹੈ?
ਆਦਾ ਤਾਂ ਡੇਢ ਕਿਲੋ ਨੇ ਸੌ ਦਾ।
ਹਾਂ, ਡੇਢ ਕਿਲੋ ਸੌ ਦਾ।
ਬੰਦਾ ਬਹੁਤ ਗੁੱਡ ਸੀ ਜੀ, ਦਸ ਰੁਪਏ ਦਿੱਤੀ ਗੋਭੀ ਵੀ। ਬਾਕੀ ਉਹ ਵੀ ਆਪਣਾ ਪੰਜਾਬੀ ਭਰਾ ਜੀ, ਨਵਾਂ ਕੰਮ ਚਲਾਇਆ ਬਾਈ ਨੇ, ਦਿਓ ਇਹਦਾ ਸਾਥ ਜ਼ਰੂਰ ਮਿੱਤਰੋ। ਫਿਰ ਪਹੁੰਚੇ ਸੀ ਮਿੱਤਰੋ ਆਪਾਂ ਆਪਣੇ ਗੁਰੂ ਘਰ। ਇੱਥੋਂ ਪਤਾ ਕਰਨਾ ਸੀ ਆਪਾਂ ਘਿਓ, ਆਪਣੇ ਕਿਸੇ ਰਿਸ਼ਤੇਦਾਰ ਨੂੰ ਚਾਹੀਦਾ ਸੀ, ਇੱਥੋਂ ਮਿਲ ਜਾਂਦਾ। ਕਿਉਂ ਪ੍ਰਧਾਨ, ਕਿਵੇਂ ਲੋਟ ਹੈ? ਘਿਓ ਮਿਲ ਜੂ ਯਾਰ?
ਉਹਦਾ ਮੇਜਰ ਦਾ ਪੁੱਛ।
ਮੇਜਰ ਕਿੱਥੇ ਆ?
ਮੇਜਰ ਦਾ ਘਰੇ ਬਾਕੀ ਇੱਥੇ ਨਹੀਂ ਪਹਿਲਾਂ।
ਹੋਊਗਾ ਉਹ ਤੈਨੂੰ ਪਤਾ ਹੋਊ ਮਾੜਾ ਮੋਟਾ, ਮਾੜਾ ਮੋਟਾ।
ਕਿਉਂ ਤਾਂ ਉਹਨੂੰ ਹੀ ਪਤਾ।
ਕਿੰਨੇ ਕ ਵਜੇ ਆਵਾਂ ਫਿਰ?
ਉਹਦਾ ਲੜਕੇ ਅੱਠ ਨੌ ਵਜੇ ਆਇਆ ਤਾਂ।
ਨੰਬਰ ਹੈਗਾ ਉਹਦਾ?
ਨਾ, ਨੰਬਰ ਨਹੀਂ ਹੈਗਾ ਮੇਰੇ ਕੋਲ, ਮੈਂ ਕਿਹਾ ਮੋਬਾਈਲ ਹੀ ਨਹੀਂ।
ਲਿਖਿਆ ਨਹੀਂ ਹੋਇਆ ਨੰਬਰ ਉਹਦਾ?
ਮੋਬਾਈਲ ਨਹੀਂ ਉਹਦਾ, ਮੇਰੇ ਕੋਲ ਤਾਂ ਮੋਬਾਈਲ ਹੀ ਨਹੀਂ।
ਨੰਬਰ ਤਾਂ ਨਹੀਂ ਲਿਖਿਆ ਹੋਇਆ ਉਹਦਾ ਕਿਤੇ ਕੰਧ ਕੁੰਧ ਤੇ? ਕੰਧ ਕੁੰਧ ਤੇ ਤਾਂ ਨਹੀਂ ਲਿਖਿਆ ਹੋਇਆ ਮੇਜਰ ਦਾ ਨੰਬਰ? ਚਲੋ ਜੀ ਚਲੋ। ਦੇਖ ਸੂਰਜ ਸੇ ਪਤਾ ਚਾਚਾ।
ਆ ਮੱਚ ਗਿਆ ਸੀ ਜੀ ਮਿੱਤਰੋ ਪਾਵਰ ਪਲੱਗ ਦਾ, ਨਵਾਂ ਲਿਆ ਕੇ ਪਾਤਾ। ਚੱਕੋ। ਹਾਂ ਹਾਂ ਵਧੀਆ ਵਧੀਆ। ਹੋਰ ਭੋਲੇ ਲੋਟ ਆ? ਹੋਰ? ਹਾਂ ਹਾਂ ਵਧੀਆ ਵਧੀਆ।
ਮੈਥੋਂ ਕਦੇ ਆਇਆ ਜਾਵੇ ਨਾ ਆਇਆ ਜਾਵੇ।
ਕੋਈ ਨਹੀਂ ਪਤਾ।
ਹੋਰ ਆ ਚਾਹ ਪਾਣੀ?
ਬਸ ਸਭ ਠੀਕ।
ਕਾਹ ਦਿਨਾਂ ਦਾ ਹੋ ਗਿਆ?
ਨੌ ਦਿਨਾਂ ਦਾ ਹੋ ਗਿਆ ਜੀ।
ਵਧਾਈਆਂ ਨਾਲ ਤੈਨੂੰ।
ਵਧਾਈਆਂ। ਮੁੰਡੇ ਕੋਲੇ ਆ ਉਹਦੇ, ਦੀਪ ਕੋਲੇ ਮੁੰਡਾ। ਚੱਲ ਵਧੀਆ ਵਧੀਆ, ਵਧਾਈਆਂ ਵਧਾਈਆਂ।
ਉਹਨੂੰ ਜਸਮੀਤ ਨੂੰ ਵਧਾਈਆਂ।
ਡੱਬਾ ਆਇਆ ਮਿੱਤਰੋ ਆਪਾਂ ਨੂੰ, ਭੋਲਾ ਡੱਬਾ ਦੇ ਕੇ ਗਿਆ ਜੀ ਡੱਬਾ। ਕਿਆ ਬਾਤ ਆ ਯਾਰ, ਡੱਬਾ ਆ ਗਿਆ ਜੀ ਡੱਬਾ। ਹੁਣ ਤਾਂ ਖੁਸ਼ ਹੈ? ਕਿਉਂ ਆ ਗਈ ਜੀ ਸਮੈਲੀ? ਸਮੈਲੀ ਵੀ ਆ ਗਈ ਜੀ। ਕਰਮਨ ਦੇ ਮੂੰਹ ਤੇ ਖਾ ਲਾ ਹੁਣ। ਫੇਵਰੇਟ ਚੀਜ਼ ਹੈ ਨਾ ਇਹਦੀ, ਮੈਨੂੰ ਪਤਾ ਹੀ ਸੀ ਵੀ ਓ
ਫਿਰ ਤਾਂ ਦੋ ਸੌ ਦਿੰਦੀ
ਹੈ। ਹੁਣ ਬਾਗ ਖੜਾ ਹੁਆ ਇੱਥੇ। ਫਿਰ ਮੰਮੀ ਕਹਿੰਦੀ ਸੌ ਰੁਪਇਆ ਹੋਰ ਦੇ ਆਵਾਂ ਮੈਂ ਭੱਜ ਕੇ। ਮਠਿਆਈ ਦਾ ਡੱਬਾ ਆਇਆ ਜੀ, ਮੈਂ ਮਠਿਆਈ ਜੀ ਗੁਲਾਬ ਜਾਮਣ ਖਾਈਏ ਦਰਸ਼ਕੋ। ਫਿਰ ਰੈਂਬੋ ਨੂੰ ਵੀ ਪਾ ਤੀ ਰੋਟੀ ਮਿੱਤਰੋ, ਛੱਡਤਾ ਖੁੱਲਾ। ਦੇਖੋ ਜੀ ਕਿਵੇਂ ਚਮਕਦੇ ਆਸਮਾਨ 'ਚ ਤਾਰੇ। ਤਾਰੇ ਕਰਦੇ ਨੇ ਆਰਤੀ ਕਹਿੰਦਾ, ਚੰਨ ਤੇ ਤਾਰੇ। ਆਹ ਬੜਾ ਚਮਕਦਾ ਸਾਈਡ ਤੇ। ਮੰਜੀ ਬਣਦੀ ਆ, ਫਲਾਨੀ ਬਣਦੀ ਆ, ਤਿੰਨੇ ਇੱਕ ਲਾਈਨ 'ਚ ਨੇ। ਕੀ ਬਣਦਾ ਦੇਖੋ ਮਿੱਤਰੋ। ਡਾਇਗਰਾਮ ਜੀ ਬਣਾਉਂਦੇ ਹੁੰਦੇ ਸਾਇੰਸ ਤੇ, ਇਹ ਲਾਈਨ ਜੀ 'ਚ ਇੱਕ ਬੋਦੀ ਵਾਲਾ ਬਣਾ ਦਿੰਦੇ ਐਂਡ ਤੇ।